ਕੀ ਨਾਂ ਜੀ?
ਜੈ ਪ੍ਰਕਾਸ਼ ਸ਼ਰਮਾ।
ਅ, ਸ਼ਰਮਾ ਜੀ, ਅੱਜ ਸੁੰਦਰਕਾਂਡ ਦੇ ਪਾਠ ਕੀਤਾ ਗਿਆ, ਕਿਹੜੀ ਮੰਡਲੀ ਵੱਲੋਂ ਕੀਤਾ ਗਿਆ?
ਇਹ ਸਾਲਾਸਰ ਸੇਵਕ ਸੰਘ ਦੁਆਰਾ ਅੱਜ ਸ਼੍ਰੀ ਰਾਮਚਰਿਤ ਮਾਨਸ ਦੇ ਪੰਚਮ ਸੋਪਾਨ ਸ੍ਰੀ ਸੁੰਦਰਕਾਂਡ ਪਾਠ ਦਾ ਪਠਨ ਤੇ ਮਨਨ ਕੀਤਾ ਗਿਆ ਵਾ। ਆਦਰਣੀय ਸ਼੍ਰੀ ਚੰਦਰਮੋਹਨ ਸ਼ਰਮਾ ਜੀ ਦੇ ਪੋਤਰ ਦਾ ਜਨਮ ਦਿਵਸ ਸੀਗਾ, ਜਿਨ੍ਹਾਂ ਨੇ ਉਹਨਾਂ ਆਪਣੇ ਪੋਤਰ ਦੇ ਜਨਮ ਦਿਵਸ ਦੇ ਉਪਲਕਸ਼ ਇਹ ਭਵਯ ਸੁੰਦਰਕਾਂਡ ਪਾਠ ਦਾ ਆਯੋਜਨ ਕੀਤਾ ਤੇ ਭੋਲੇ ਬਾਬਾ ਔਰ ਹਨੂਮੰਤ ਲਾਲਾ ਦੀ ਕਿਰਪਾ ਨਾਲ ਇਹ ਯੱਗ ਸ੍ਰੀ ਸੁੰਦਰਕਾਂਡ ਪਾਠ ਦਾ ਬੜਾ ਬਹੁਤ ਵਧੀਆ ਭਾਵਮਈ ਢੰਗ ਨਾਲ ਸੰਪੂਰਨ ਹੋਇਆ। ਸਾਰੇ ਭਗਤਾਂ ਨੇ ਬੜਾ ਆਨੰਦ ਲਿਆ ਤੇ ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੋਰ, ਤੇਰਾ ਤੁਝ ਕੋ ਸੌਂਪ ਕੇ ਕਿਆ ਲਾਗੇ ਹੈ ਮੋਰ। ਇਹ ਕਿਰਪਾ ਸਾਰੇ ਭਗਤਾਂ ਦੇ ਬਣੀ ਰਵੇ, ਇਹੀ ਸਭ ਦੇ ਬਾਬਾ ਸ਼੍ਰੀ ਦੇ ਤੇ ਭੋਲੇ ਬਾਬਾ ਦੇ ਚਰਨਾਂ 'ਚ ਅਸੀਂ ਕਾਮਨਾ ਕਰਦੇ ਹੋਏ ਇਸ ਪਾਠ ਨੂੰ ਵਿਸ਼ਰਾਮ ਦਿੱਤਾ।
ਅ, ਜੇ ਕਿਸੇ ਨੇ ਆਪਣੇ ਘਰ ਕਰਵਾਉਣਾ ਹੋਵੇ ਤਾਂ ਕਿਵੇਂ ਤੁਹਾਨੂੰ ਮਿਲ ਸਕਦਾ ਵਾ?
ਵੈਸੇ ਤਾਂ ਅਸੀਂ ਹਰ ਮੰਗਲਵਾਰ ਨੂੰ ਸ਼ਾਮ ਨੂੰ ਛੇ ਤੋਂ ਨੌ ਵਜੇ ਸ਼੍ਰੰਖਲਾਬੱਧ।
ਪੁੱਛੀ ਜਾਈ ਉਹਨੂੰ।
ਅ, ਕੀ ਨਾਂ ਜੀ?
ਨੀਲ ਕਮਲ ਸ਼ਰਮਾ ਜੀ।
ਅ, ਸ਼ਰਮਾ ਜੀ, ਅੱਜ ਚਹਿਲਾ ਮੰਦਿਰ 'ਚ ਖੜ੍ਹੇ ਹੋ, ਕੀ ਪਰਬ ਮਨਾਇਆ ਗਿਆ ਤੇ ਕੀ ਸੀ ਪ੍ਰੋਗਰਾਮ?
ਬੋਲੋ ਸ਼ੰਕਰ ਭਗਵਾਨ ਕੀ ਜੈ। ਜਿਵੇਂ ਕਿ ਤੁਹਾਨੂੰ ਪਤਾ ਹੈ, ਮਹਾ ਸ਼ਿਵਰਾਤਰੀ ਬੜੀ ਧੂਮਧਾਮ ਨਾਲ ਸ਼੍ਰੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਿਰ ਚਹਿਲਾਂ 'ਚ ਮਨਾਈ ਗਈ। ਜਿਨ੍ਹਾਂ ਭਗਤਾਂ ਨੇ ਇੱਥੋਂ ਸੇਵਾ ਕੀਤੀ ਸੀ ਤਹਿ ਦਿਲ ਤੋਂ, ਅੱਜ ਪ੍ਰਧਾਨ ਚੰਦਰ ਮੋਹਨ ਸ਼ਰਮਾ ਜੀ ਵੱਲੋਂ ਉਹਨਾਂ ਨੂੰ ਸਰੋਪੇ ਪਾ ਕੇ ਪ੍ਰਸ਼ਾਦ ਅਤੇ ਖਜ਼ਾਨਾ ਦੇ ਕੇ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਹਰ ਸਾਲ ਰਹਿ ਜਾਂਦਾ ਉਹਨਾਂ ਦਾ ਮਾਨ ਸਨਮਾਨ ਕਰਨਾ, ਤੇ ਐਕਤੀ ਪ੍ਰਧਾਨ ਜੀ ਨੇ ਤੇ ਜਲਦ ਹੀ ਇਹ ਫੈਸਲਾ ਲਿਆ ਤੇ ਬੜੀ ਖੁਸ਼ੀ ਹੋਈ, ਜਿਹਦੇ ਵਿੱਚ ਤਿੰਨ ਸਾਢੇ ਤਿੰਨ ਸੌ ਦੇ ਕਰੀਬ ਸੇਵਾਦਾਰ ਸੀ ਜਿਨ੍ਹਾਂ ਨੂੰ ਸਨਮਾਨਿਤ ਕੀਤਾ ਗਿਆ, ਪੰਜਾਹ ਕੁ ਲੇਡੀ ਸੀ।
ਤੇ ਅੱਜ ਸੁੰਦਰਕਾਂਡ ਵੀ ਕੀਤਾ ਗਿਆ, ਕਿਹੜੀ ਮੰਡਲੀ ਵੱਲੋਂ ਕੀਤਾ ਗਿਆ ਜੀ?
ਅੱਜ ਸ਼੍ਰੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਿਰ ਚਹਿਲਾਂ ਦੇ ਵਿੱਚ ਸਾਲਾਸਰ ਜਿਹੜੀ ਭੜਨ ਮੰਡਲੀ ਹੈ ਲੁਧਿਆਣੇ ਵੱਲੋਂ, ਜਿਹੜੀ ਕਿ ਬਾਲਾ ਜੀ ਦਾ ਹਰ ਮੰਗਲਵਾਰ ਗੁਣਗਾਨ ਕਰਦੀ ਹੈ।
ਅ, ਕੀ ਨਾਂ ਜੀ?
ਚੰਦਰ ਮੋਹਨ ਸ਼ਰਮਾ ਜੀ।
ਅ, ਪ੍ਰਧਾਨ ਜੀ, ਅੱਜ ਜਿਹੜੇ ਸੇਵਾਦਾਰਾਂ ਨੇ ਸ਼ਿਵਰਾਤਰੀ ਸੇਵਾ ਲਾਈ ਸੀਗੀ, ਉਹਨਾਂ ਦਾ ਸਨਮਾਨ ਕੀਤਾ ਗਿਆ ਤੇ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਹਾਂਜੀ, ਜਿਹੜੇ ਸੇਵਾਦਾਰ ਸੀ ਇਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕਰੀ ਅਤੇ ਜਿਹੜੀ ਸੰਗਤ ਸੀ ਉਹਨਾਂ ਨੂੰ ਹਰ ਕਿਸਮ ਦੀ ਸਹੂਲਤ ਦਿੰਦੇ ਰਹੇ ਅਤੇ ਅੱਜ ਉਹਨਾਂ ਦਾ ਭੋਲੇਨਾਥ ਦੇ ਮੰਦਰ ਦੇ ਵਿੱਚ ਮਾਨ ਸਨਮਾਨ ਦਿੱਤਾ ਗਿਆ।
ਅੰਦਾਜ਼ਾ ਕਿੰਨਾ ਕੁ ਜਿਹੜੇ ਸ਼ਿਵ ਭਗਤ ਨੇ ਸ਼ਿਵਰਾਤਰੀ ਤੇ ਉਰੇ ਮੱਥਾ ਟੇਕਣ ਆਏ ਸੀਗੇ?
ਅੰਦਾਜ਼ਾ ਜਿਹੜੀ ਗਿਣਤੀ ਆ ਉਹ ਲੱਖਾਂ 'ਚ ਆ ਜੀ, ਅਤੇ
ਕਿੰਨੇ ਕੁ ਜਿਹੜੇ ਸੇਵਾਦਾਰ ਆ ਉਹਨਾਂ ਨੂੰ ਸਾਂਭਣ ਨਹੀਂ ਲੱਗਦੇ ਨੇ?
ਤਕਰੀਬਨ ਢਾਈ ਤਿੰਨ ਸੌ ਸੇਵਾਦਾਰ ਹੋ ਜਾਂਦਾ ਜੀ।
ਇਹ ਸੇਵਾਦਾਰ ਜਿਹੜੇ ਆਪਣੇ ਇਲਾਕੇ ਦੇ ਹੁੰਦੇ ਆ ਜਾਂ ਹੋਰ ਇਲਾਕੇ ਤੋਂ ਵੀ ਆਉਂਦੇ ਨੇ?
ਨਹੀਂ, ਸੰਗਤ ਸਾਰੀ ਵੰਡਵੀਂ ਹੁੰਦੀ ਆ, ਲੁਧਿਆਣਾ, ਸਮਰਾਲਾ, ਖੰਨਾ, ਪੰਜਾਬ ਲੈਵਲ 'ਤੇ ਹੀ ਹੋ ਜਾਂਦੀ ਆ ਜੀ।
ਇਹ ਨਿਸ਼ਕਾਮ ਸੇਵਾ ਹੁੰਦੀ ਹੈ ਜੀ।
ਹਾਂਜੀ ਹਾਂ, ਇਹਨਾਂ ਦੀ ਨਿਸ਼ਕਾਮ ਸੇਵਾ ਹੁੰਦੀ ਆ। ਬਸ ਆ ਭੋਲੇਨਾਥ ਦਾ ਪ੍ਰਸ਼ਾਦ ਅੱਜ ਮਾਣ ਤਾਣ ਇਹਨਾਂ ਨੂੰ ਦਿੱਤਾ ਗਿਆ।
ਤੇ ਅੱਜ ਕਿਸ ਤਰ੍ਹਾਂ ਖੁਸ਼ੀ ਮਨਾਈ ਗਈ ਹੈ?
ਅੱਜ ਇੱਕ ਤਾਂ ਸੁੰਦਰਕਾਂਡ ਦਾ ਪਾਠ ਸੀ ਅਤੇ ਇੱਕ ਸ਼ਿਵਰਾਤਰੀ ਤੋਂ ਬਾਅਦ ਜਿਹੜੇ ਨਾਲ ਸੇਵਾਦਾਰਾਂ ਦਾ ਜਿਹੜਾ ਮਾਨ ਸਨਮਾਨ ਕੀਤਾ ਗਿਆ।
ਅ, ਕੀ ਕਹਿਣਾ ਚਾਹੁੰਦੇ ਜੀ ਜਿਹੜੇ ਹੋਰ ਵੀ ਲੋਕ ਨੇ ਸੇਵਾ ਲਈ ਜੁੜਨਾ ਚਾਹੁੰਦੇ ਤੁਹਾਡੇ ਨਾਲ?
ਜ਼ਰੂਰ ਜੀ ਜ਼ਰੂਰ, ਦਿਲੋਂ ਤਨੋਂ ਮਨੋਂ ਸੇਵਾ ਕਰਨੀ ਚਾਹੀਦੀ ਆ। ਹਰ ਇੱਕ ਨੂੰ ਖੁੱਲ੍ਹਾ ਸੱਦਾ ਹੁੰਦਾ ਵੀ ਜੇ ਜਿਹੜਾ ਚਾਹੁੰਦਾ ਉਹ ਸੇਵਾ ਕਰ ਸਕਦਾ।
ਠੀਕ ਹੈ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।